ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਕੀ। ਮੈਂ ਪਾਸਟਰ ਕੁਲਵੰਤ ਗੋਨਿਆਣਾ ਮੰਡੀ ਤੋਂ ਬੋਲ ਰਿਹਾ ਹਾਂ। ਮੈਂ ਅੱਜ ਤੁਹਾਨੂੰ ਆਪਣੇ ਜੀਵਨ ਦੀ ਗਵਾਹੀ ਦੇਣ ਲਈ ਜਾ ਰਿਹਾ ਹਾਂ। ਮੈਂ ਪ੍ਰਭੂ ਦੇ ਵਿੱਚ ਕਿਵੇਂ ਆਇਆ, ਪ੍ਰਭੂ ਨੂੰ ਮੈਂ ਕਿਵੇਂ ਕਬੂਲ ਕੀਤਾ। ਮੈਂ ਅੱਜ ਤੁਹਾਨੂੰ ਆਪਣੇ ਜੀਵਨ ਦੀ ਗਵਾਹੀ ਦੱਸਣਾ ਚਾਹੁੰਦਾ। ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਕੀ। ਆਓ ਸਾਰੇ ਧਿਆਨ ਦੇ ਨਾਲ ਸੁਣੀਏ। ਮੈਂ ਪ੍ਰਭੂ ਨੂੰ ਜਾਣਦਾ ਵੀ ਨਹੀਂ ਸੀਗਾ, ਨਾ ਪ੍ਰਭੂ ਬਾਰੇ ਮੈਂ ਕਿਤੇ ਸੁਣਿਆ ਸੀ। ਮੈਂ ਗੌਰਮੈਂਟ ਦੀ ਸਰਕਾਰੀ ਨੌਕਰੀ ਕਰਦਾ ਸੀ, ਐਜੂਕੇਸ਼ਨ ਡਿਪਾਰਟਮੈਂਟ ਸਕੂਲ ਦੇ ਵਿੱਚ ਸੇਵਾਦਾਰ ਪੋਸਟ 'ਤੇ ਮੈਂ ਕੰਮ ਕਰ ਰਿਹਾ ਸੀ। ਔਰ ਮੈਂ 1981 ਦੇ ਵਿੱਚ ਇਸ ਮਹਿਕਮੇ ਦੇ ਵਿੱਚ ਭਰਤੀ ਹੋਇਆ ਔਰ ਮੈਂ 84 ਦੇ ਵਿੱਚ ਮੇਰੀ ਮੈਰਿਜ ਹੋਈ, ਮਨਜੀਤ ਕੌਰ ਪਤਨੀ, ਪਿੰਡ ਰਣ ਸਿੰਘ ਵਾਲਾ, ਉਹਨਾਂ ਦੇ ਨਾਲ। ਔਰ ਅਸੀਂ ਜਦੋਂ ਮੇਰੀ ਸ਼ਾਦੀ ਹੋ ਗਈ ਤਾਂ ਜਦੋਂ ਮੇਰੇ ਘਰ ਆਏ, ਇਹ ਆਉਂਦੇ ਹੀ ਮਤਲਬ ਬਿਮਾਰ ਹੋ ਗਏ ਔਰ ਇਹਨਾਂ ਦਾ ਦਰਦ ਇੰਨਾ ਜ਼ਿਆਦਾ ਹੋਣਾ ਲੱਗ ਗਿਆ। ਔਰ ਜਦੋਂ ਦਰਦ ਉੱਠਦਾ ਸੀ, ਪੁੱਠੇ ਸਿੱਧੇ ਲਿਟਦੇ ਔਰ ਕਈ ਵਾਰੀ ਡਿੱਗ ਪੈਂਦੇ ਮੰਜੇ ਤੋਂ, ਪਤਾ ਨਾ ਹੋਸ਼ ਨਾ ਹੁੰਦੀ। ਅਸੀਂ ਚੱਕ ਕੇ ਇਹਨਾਂ ਨੂੰ ਮੰਜੇ 'ਤੇ ਪਾਉਂਦੇ। ਬੜੇ ਤੰਗ ਹੋ ਗਏ ਔਰ ਬੜੇ ਪਰੇਸ਼ਾਨ ਹੋਏ। ਬੜੇ ਤੰਗ, ਬੜੇ ਪਰੇਸ਼ਾਨ ਜਦੋਂ ਹੋਏ ਤਾਂ ਬੜੇ ਮੁਸ਼ਕਲਾਂ ਦੇ ਵਿੱਚ ਆ ਗਏ। ਔਰ ਡਾਕਟਰਾਂ ਕੋਲ ਵੀ ਵਿਖਾਇਆ ਔਰ ਚੇਲਿਆਂ ਕੋਲ ਵੀ ਗਏ। ਔਰ ਅਸੀਂ ਰੋੜਾ ਵਾਲੇ ਇੱਕ ਮੌਲਵੀ ਆ, ਉਹਦੇ ਕੋਲ ਵੀ ਗਏ। ਮੈਂ, ਮੇਰੀ ਪਤਨੀ ਔਰ ਮੇਰੇ ਘਰ ਵਾਲੀ ਦੇ ਡੈਡੀ ਜੀ ਮੇਰੇ ਨਾਲ ਗਏ ਅਤੇ ਆਉਂਦੇ ਸਾਨੂੰ ਹਨੇਰਾ ਹੋਇਆ। ਆਉਂਦੇ ਸਾਨੂੰ ਮੁਕਤਸਰ ਵਿੱਚ ਅਸੀਂ ਰਾਤ ਕੱਟੀ, ਸੁਬਾਹ ਘਰ ਆਏ।
ਘਰ ਆਏ, ਕੋਈ ਫਰਕ ਨਾ ਪਿਆ, ਕੋਈ ਆਰਾਮ ਨਾ ਆਇਆ ਸਾਨੂੰ। ਫਿਰ ਅਸੀਂ ਉਵੇਂ ਦਵਾਈ ਬੂਟੀ ਲੈਂਦੇ ਰਹੇ। ਪਾਸਟਰ ਮਿੱਠੂ ਜੀ ਸੈਣੇ ਖੇੜੇ ਤੋਂ ਸਾਡੇ ਰਿਸ਼ਤੇਦਾਰ ਨੇ, ਮੇਰੇ ਚਾਚੀ ਜੀ ਦੇ ਭਤੀਜੇ ਸੀਗੇ। ਉਹ ਜਦੋਂ ਇਸ ਸਾਡੇ ਕੋਲ ਇੱਥੇ ਆਏ, ਉਹਨਾਂ ਨੇ ਗਵਾਹੀ ਦਿੱਤੀ ਪ੍ਰਭੂ ਦੀ ਕਿ ਤੁਸੀਂ ਇੰਨੇ ਦੁਖੀ ਔਰ ਪਰੇਸ਼ਾਨ ਹੋ, ਤੰਗ ਹੋ, ਤੁਸੀਂ ਪ੍ਰਭੂ ਯੀਸ਼ੂ ਮਸੀਹ ਨੂੰ ਕਬੂਲ ਕਰ ਲਓ ਤਾਂ ਪ੍ਰਭੂ ਤੁਹਾਨੂੰ ਠੀਕ ਕਰ ਦੇਗਾ, ਤੁਹਾਡੇ ਪਾਪਾਂ ਨੂੰ ਮਾਫ ਕਰ ਦੇਗਾ। ਉਹਨਾਂ ਨੇ ਆਪ ਗਵਾਹੀ ਦਿੱਤੀ ਸਾਡੇ ਕੋਲੇ ਔਰ ਅਸੀਂ ਉਹਨਾਂ ਦੀ ਗਵਾਹੀ ਬੜੇ ਧਿਆਨ ਦੇ ਨਾਲ ਸੁਣੀ। ਸੁਣੀ ਤੇ ਮੇਰੇ ਚਾਚੇ ਘਰ ਸਤਸੰਗ ਕੀਤੀ ਉਹਨਾਂ ਨੇ। ਸੰਗਤ ਕੀਤੀ ਜਦੋਂ, ਤੇ ਫਿਰ ਚਾਚੀ ਜੀ ਕਹਿਣ ਲੱਗੇ ਵੀ ਆਓ ਤੁਸੀਂ ਸੰਗਤ 'ਤੇ ਆ ਜਾਓ, ਉਹ ਸੰਗਤ ਸੁਣੋ ਔਰ ਜਿਹੜੀ ਮੇਰੀ ਨੂੰਹ ਠੀਕ ਹੋ ਜੂਗੀ। ਮੈਂ ਆਖਿਆ ਬੀਬੀ ਜੀ ਕੋਈ ਗੱਲ ਨਹੀਂ, ਮੈਂ ਇਹਨਾਂ ਨੂੰ ਭੇਜ ਦਿੰਦਾ, ਚਲੋ ਸਤਸੰਗ ਸੁਣ ਲੈਣਗੇ। ਜਦੋਂ ਗਏ, ਉਹਨਾਂ ਨੇ ਸਤਸੰਗ ਸੁਣੀ, ਸੁਣੇ ਤਾਂ ਜਦੋਂ ਦਰਦ ਉੱਠਿਆ ਇਹਨਾਂ ਦੇ, ਤੇ ਪਾਸਟਰ ਸਾਹਿਬ ਨੇ, ਮਿੱਠੂ ਨੇ ਪ੍ਰਾਰਥਨਾ ਕੀਤੀ ਤੇ ਇਹਨਾਂ ਦਾ ਦਰਦ ਬੰਦ ਹੋ ਗਿਆ। ਉਹਨਾਂ ਦੇ ਨਾਲ ਪਾਸਟਰ ਜੀਤ ਰਾਣਾ ਜੀ ਫਾਜ਼ਿਲਕੇ ਤੋਂ, ਉਹ ਵੀ ਨਾਲ ਆਏ ਹੋਏ ਸੰਗਤ 'ਤੇ। ਉਹਨਾਂ ਨੇ ਬੰਦਗੀ ਕੀਤੀ ਔਰ ਜਦੋਂ ਸੰਗਤ ਸ਼ੁਰੂ ਕੀਤੀ ਤਾਂ ਮੇਰਾ ਮਨ ਵੀ ਕਰਿਆ ਕਿ ਮੈਂ ਵੀ ਜਾਵਾਂ। ਮੈਂ ਵੀ ਜਾ ਕੇ ਉੱਥੇ ਸੁਣੀ ਜਦੋਂ ਬੰਦਗੀ, ਮੈਨੂੰ ਬੜੀ ਚੰਗੀ ਲੱਗੀ ਤੇ ਮੈਂ ਇਹਨਾਂ ਨੂੰ ਪੁੱਛਿਆ ਕਿਵੇਂ ਹੋ? ਇਹ ਕਹਿੰਦੇ ਅਸੀਂ ਠੀਕ ਬੈਠੇ ਹਾਂ, ਵਧੀਆ। ਚਲੋ ਅਸੀਂ ਘਰ ਆ ਗਏ ਬੰਦਗੀ ਸੁਣ ਕੇ। ਸੁਬਾਹ ਫਿਰ ਮੇਰੇ ਕੋਲ ਆਏ ਕਿ ਤੁਸੀਂ ਤੋਬਾ ਕਰ ਲਓ। ਮੈਂ ਕਿਹਾ ਚਲੋ ਜੀ, ਇਹ ਬੰਦਗੀ 'ਚ ਹੋ ਜਾਣਗੇ, ਇਹਨਾਂ ਦੀ ਤੋਬਾ ਕਰਾ ਦਿਓ, ਧੰਨਵਾਦ ਕਰ ਲਿਆ ਕਰਨਗੇ ਪ੍ਰਭੂ ਦਾ। ਇਹਨਾਂ ਨੇ ਪ੍ਰਭੂ ਦਾ ਤੋਬਾ ਕੀਤੀ, ਧੰਨਵਾਦ ਕਰਨਾ ਸ਼ੁਰੂ ਕੀਤਾ, ਬਿਲਕੁਲ ਠੀਕ ਹੋ ਗਏ, ਤੰਦਰੁਸਤ ਹੋ ਗਏ। ਇਹਨੂੰ ਦੱਸ ਕੇ ਵੀ ਤੁਸੀਂ ਪ੍ਰਾਰਥਨਾ ਕਰਿਆ ਕਰਨੀ ਹੈ, ਪ੍ਰਭੂ ਯੀਸ਼ੂ ਜੀ ਦਾ ਨਾਮ ਲੈ ਕੇ ਪ੍ਰਾਰਥਨਾ ਕਰਨੀ ਹੈ, ਹਾਲੇਲੂਇਆ ਹਾਲੇਲੂਇਆ ਦੇ ਨਾਲ ਪਰਮੇਸ਼ਰ ਧੰਨਵਾਦ ਕਰਨਾ। ਇਹਨਾਂ ਨੇ ਉਹ ਇਸ ਤਰ੍ਹਾਂ ਹੀ ਪਰਮੇਸ਼ਰ ਧੰਨਵਾਦ ਕਰਨਾ ਸ਼ੁਰੂ ਕੀਤਾ, ਇਹ ਬਿਲਕੁਲ ਠੀਕ ਠਾਕ ਰਹੇ। ਉਹ 15 ਕੁ ਦਿਨਾਂ ਬਾਅਦ ਫੇਰ ਗੇੜਾ ਮਾਰਿਆ ਉਹਨਾਂ ਨੇ, ਪੁੱਛਿਆ ਭੈਣੇ ਕਿਵੇਂ ਆ? ਕਹਿੰਦੀ ਭਾਜੀ ਮੈਂ ਠੀਕ ਆ। ਜੋ ਇਹ ਚੰਗੇ ਹੋ ਗਏ।
ਔਰ ਮੇਰੀ ਹੋਰ ਵੀ ਨਿਹਚਾ ਵੱਧ ਗਈ, ਮੈਨੂੰ ਹੋਰ ਵੀ ਯਕੀਨ ਆਇਆ ਕਿ ਵਾਕਈ ਪ੍ਰਭੂ ਹੈ, ਪਰਮੇਸ਼ਰ ਹੈ, ਜਿਹੜਾ ਸਾਨੂੰ ਚੰਗਾ ਕਰ ਸਕਦਾ ਹੈ। ਅਤੇ ਪ੍ਰਭੂ ਯੀਸ਼ੂ ਮਸੀਹ ਦੇ ਬਾਰੇ ਮੈਨੂੰ ਉਸ ਦਿਨ ਤੋਂ ਪਤਾ ਲੱਗਿਆ ਕਿ ਠੀਕ ਹੈ। ਫਿਰ ਪਾਸਟਰ ਸਾਹਿਬ ਕਹਿਣ ਲੱਗੇ, ਭਾਜੀ ਤੁਸੀਂ ਵੀ ਤੋਬਾ ਕਰ ਲਓ, ਤੁਸੀਂ ਵੀ ਪ੍ਰਭੂ ਦਾ ਧੰਨਵਾਦ ਕਰੋ, ਪ੍ਰਾਰਥਨਾ ਕਰੋ। ਮੈਂ ਆਖਿਆ ਵੀ ਜਦੋਂ ਮੇਰੇ ਘਰ ਵਾਲੀ ਆ ਗਈ, ਪ੍ਰਾਰਥਨਾ ਕਰਨ ਲੱਗ ਗਈ ਹੈ, ਤੇ ਮੈਂ ਕਿਹਾ ਪਿੱਛੇ ਆ ਕੋਈ ਗੱਲ, ਮੈਂ ਵੀ ਪ੍ਰਾਰਥਨਾ ਕਰਿਆ ਕਰਾਂਗਾ। ਮੈਂ ਵੀ ਤੋਬਾ ਕਰ ਲਈ, ਕਰਾਰ ਕੀਤਾ ਪ੍ਰਭੂ ਦੇ ਅੱਗੇ। ਜੇ ਕਰਾਰ ਕੀਤਾ ਤਾਂ ਉਹਨਾਂ ਨੇ ਕਿਹਾ ਸੀਗਾ, ਜੇ ਦੋਨੇ ਜੀ ਤੁਸੀਂ ਪ੍ਰਾਰਥਨਾ ਕਰੋ ਤੇ ਬਾਣੀ 'ਚ ਲਿਖਿਆ ਉਹ ਘਰ ਸੁਰਗ ਬਣ ਜਾਂਦਾ ਹੈ। ਸੱਚਮੁੱਚ ਜਦੋਂ ਮੈਂ ਉਹਨਾਂ ਦਾ ਬਚਨ ਸੁਣਿਆ, ਉਹਨਾਂ ਨੇ ਬਾਈਬਲ 'ਚੋਂ ਪੜ੍ਹ ਕੇ ਸੁਣਾਇਆ, ਅਸੀਂ ਦੋਨੇ ਜੀ ਪ੍ਰਾਰਥਨਾ ਕਰਨਾ ਸ਼ੁਰੂ ਕੀਤੀ ਤੇ ਸਾਡੇ ਦਿਨ ਤੇ ਸਾਡੀ ਜ਼ਿੰਦਗੀ ਬਦਲਣਾ ਸ਼ੁਰੂ ਹੋ ਗਈ। ਖੁਸ਼ੀਆਂ ਘਰ ਦੇ ਵਿੱਚ ਆਉਣੀਆਂ ਸ਼ੁਰੂ ਹੋ ਗਈਆਂ। ਫਿਰ ਕੀ ਹੋਇਆ, ਮੈਂ ਵਰਤ ਰੱਖੇ, 8 ਦਿਨਾਂ ਦੇ ਵਰਤ ਰੱਖੇ। 8 ਦਿਨਾਂ ਤੋਂ ਬਾਅਦ ਮੇਰੇ ਉੱਤੇ ਪਵਿੱਤਰ ਆਤਮਾ ਆਇਆ, ਅਭਿਸ਼ੇਕ ਆਇਆ ਔਰ ਮੈਂ ਪਵਿੱਤਰ ਆਤਮਾ ਨਾਲ ਭਰ ਗਿਆ। ਔਰ ਜਦੋਂ ਰੱਬ ਦੇ ਦਾਸ ਸੰਤ ਆਏ ਤਾਂ ਮੈਂ ਉਹਨਾਂ ਨੂੰ ਦੱਸਿਆ ਕਿ ਮੈਨੂੰ ਪਵਿੱਤਰ ਆਤਮਾ ਮਿਲ ਚੁੱਕਿਆ ਹੈ। ਫਿਰ ਭਵਿੱਖਬਾਣੀ ਹੋਈ ਉਹਨਾਂ ਦੇ ਦੁਆਰਾ ਕਿ ਇਹ ਮੇਰਾ ਪਿਆਰਾ ਬੇਟਾ ਹੈ, ਮੈਂ ਇਹ ਤੋਂ ਸੇਵਾ ਦਾ ਕੰਮ ਲਵਾਂਗਾ। ਤਾਂ ਜਦੋਂ ਉਹਨਾਂ ਪਾਸਟਰ ਸਾਹਿਬ ਨੇ ਮੈਨੂੰ ਕਿਹਾ ਕਿ ਬਈ ਤੁਹਾਨੂੰ ਪ੍ਰਭੂ ਪਿਆਰ ਕਰਦਾ ਹੈ, ਤੁਹਾਨੂੰ ਪਰਮੇਸ਼ਰ ਨੇ ਚੁਣ ਲਿਆ ਹੈ ਤੇ ਤੁਹਾਡੇ ਤੋਂ ਪਰਮੇਸ਼ਰ ਸੇਵਾ ਲੈਣੀ ਚਾਹੁੰਦਾ ਹੈ। ਚਲੋ ਮੈਂ ਕਿਹਾ, ਪ੍ਰਭੂ ਜੇ ਚਾਹੁੰਦਾ ਤਾਂ ਮੈਂ ਜ਼ਰੂਰ ਸੇਵਾ ਕਰਾਂਗਾ। ਤਾਂ ਮੈਂ ਸੇਵਾ ਕੀਤੀ, ਤਾਂ ਪ੍ਰਾਰਥਨਾ ਕਰਨਾ ਸ਼ੁਰੂ ਕਰ ਦਿੱਤੀ। ਮੈਨੂੰ ਉਹਨਾਂ ਨੇ ਐਲਡਰ ਤੌਰ 'ਤੇ ਉਹਨਾਂ ਨੇ ਮਹਿਮਾ ਸਰਜਾ ਦੇ ਵਿੱਚ ਨਿਯੁਕਤ ਕੀਤਾ ਕਿ ਮੇਰਾ ਪਿੰਡ ਵੀ ਮਹਿਮਾ ਸਰਜਾ ਹੈ। ਉੱਥੇ ਮੈਨੂੰ ਕਹਿੰਦੇ ਵੀ ਤੁਸੀਂ ਸਾਰੀ ਸੰਗਤ ਦੇ ਦੁਆ ਪ੍ਰਾਰਥਨਾ ਕਰਾਇਆ ਕਰਨੀ ਆ, ਅਸੀਂ ਤੁਹਾਡੇ ਕੋਲ 15 ਦਿਨਾਂ ਤੋਂ ਬਾਅਦ ਆਇਆ ਕਰਾਂਗੇ, ਸੰਗਤ ਤੁਸੀਂ ਚਲਾਓ। ਔਰ ਪ੍ਰਭੂ ਨੇ ਮੈਨੂੰ ਜਿੰਨਾ ਗਿਆਨ ਜਾਂ ਬੁੱਧ ਦਿੱਤੀ ਔਰ ਮੈਂ ਬੰਦਗੀ ਕੀਤੀ ਔਰ ਸੰਗਤ ਕਰਨਾ ਸ਼ੁਰੂ ਕੀਤੀ। ਪ੍ਰਭੂ ਨੇ ਮੈਥੋਂ ਕੰਮ ਲੈਣਾ ਸ਼ੁਰੂ ਕੀਤਾ ਔਰ ਬਹੁਤ ਸਾਰੇ ਭੂਤਾਂ ਵਾਲੇ ਜਕੜੇ ਠੀਕ ਹੋਏ, ਬਿਮਾਰ ਠੀਕ ਹੋਣਾ ਸ਼ੁਰੂ ਹੋ ਗਏ। ਇਵੇਂ ਜਿਵੇਂ ਅਸੀਂ ਬੰਦਗੀ ਕਰਦੇ ਰਹੇ। ਕੁਝ ਸਮੇਂ ਬਾਅਦ ਪਾਸਟਰ ਮਿੱਠੂ ਜੀ ਦੀ ਪ੍ਰਭੂ ਦੇ ਘਰ ਚਲੇ ਗਏ, ਉਹਨਾਂ ਦਾ ਐਕਸੀਡੈਂਟ ਹੋ ਗਿਆ।
ਔਰ ਮੈਂ ਡਾਵਾਂ ਡੋਲ ਜਿਹਾ ਹੋ ਗਿਆ ਜਦੋਂ ਮੇਰਾ ਦਾਸ ਪ੍ਰਭੂ ਦੇ ਕੋਲ ਚਲਿਆ ਗਿਆ ਔਰ ਉੱਥੇ ਉਹਨਾਂ ਦੇ ਮੌਤ ਤੋਂ ਬਾਅਦ ਨਵੇਂ ਨਵੇਂ ਹੋਰ ਪਾਸਟਰ ਆਉਣਾ ਸ਼ੁਰੂ ਹੋ ਗਏ ਅਤੇ ਉਹਨਾਂ ਨੇ ਜਿਹੜੀ ਸਤਸੰਗ ਸੀ, ਪਰਮੇਸ਼ਰ ਦੀਆਂ ਰੂਹਾਂ ਨੂੰ ਖਿਲਾਰਨਾ ਸ਼ੁਰੂ ਕਰ ਦਿੱਤਾ, ਆਪਣੇ ਵੱਲ ਖਿੱਚਣਾ ਧੂਹਣਾ ਸ਼ੁਰੂ ਕਰ ਦਿੱਤਾ। ਅਸੀਂ ਆਇਆ ਕਰਾਂਗੇ, ਅਸੀਂ ਆਇਆ ਕਰਾਂਗੇ। ਔਰ ਮੇਰਾ ਮਨ ਬੜਾ ਦੁਖੀ ਹੋਇਆ ਕਿ ਅਸੀਂ ਇੰਨੀ ਮਿਹਨਤ ਕੀਤੀ, ਇੰਨੀ ਦੁਆਵਾਂ ਕੀਤੀਆਂ, ਪ੍ਰਾਰਥਨਾ ਕੀਤੀਆਂ, ਅੱਜ ਇਹ ਹੋਰ ਪਾਸਟਰਾਂ ਦੇ ਮਗਰ ਚੱਲ ਪਏ ਨੇ। ਚਲੋ ਮੈਂ ਕਿਹਾ, ਪ੍ਰਭੂ, ਜੇ ਤੂੰ ਮੈਥੋਂ ਸੇਵਾ ਲੈਣਾ ਚਾਹੁੰਦਾ ਤਾਂ ਮੈਂ ਇਸ ਪਿੰਡ ਵਿੱਚ ਨਹੀਂ, ਜਿੱਥੇ ਵੀ ਤੂੰ ਮੈਨੂੰ ਕਹੇਗਾ ਮੈਂ ਉੱਥੇ ਜਾ ਕੇ ਤੇਰੀ ਬੰਦਗੀ ਔਰ ਤੇਰੀ ਸੇਵਾ ਕਰਾਂਗਾ। ਮੇਰੇ ਮਨ ਦੇ ਵਿੱਚ ਆਇਆ ਕਿ ਮੈਂ ਮੰਡੀ ਗੋਨਿਆਣੇ ਦੇ ਨੇੜੇ ਜਾਵਾਂ। ਮੈਂ ਚਿੜੀਆ ਬਸਤੀ ਵਿੱਚ ਜਗ੍ਹਾ ਦੇਖੀ। ਮੈਂ 15 ਮਰਲੇ ਜਗ੍ਹਾ ਸੀ ਜਿਹੜੀ ਉਹ ਲਈ ਅਤੇ ਮੇਰਾ ਆਪਣਾ ਮਕਾਨ ਸੀਗਾ ਉਹ ਵੇਚ ਦਿੱਤਾ। ਵੇਚ ਕੇ ਮੈਂ ਜਿੱਥੇ 15 ਮਰਲੇ ਜਗ੍ਹਾ ਲਈ ਸੀ ਉੱਥੇ ਘਰ ਬਣਾਇਆ। ਮੈਂ ਚਿੜੀਆ ਬਸਤੀ ਦੇ ਵਿੱਚ ਆ ਗਿਆ। ਚਿੜੀਆ ਬਸਤੀ ਵਿੱਚ ਜਗ੍ਹਾ ਲਈ, ਉੱਥੇ ਮਕਾਨ ਬਣਾ ਲਿਆ। ਔਰ ਜਦੋਂ ਅਸੀਂ ਦੋਨੇ ਜੀ ਬਹਿ ਕੇ ਪ੍ਰਾਰਥਨਾ ਕਰਨ ਲੱਗ ਗਏ, ਭਜਨ ਗਾਉਣਾ ਸ਼ੁਰੂ ਕੀਤਾ, ਦੋਨਾਂ ਜੀਆਂ ਨੇ ਗੀਤ ਭਜਨ ਗਾਏ, ਪਰਮੇਸ਼ਰ ਦੀ ਮਹਿਮਾ ਕੀਤੀ। ਜਦੋਂ ਡਫਲੀ ਵਜਾਈ ਤਾਂ ਆਂਢ ਗੁਆਂਢ ਨੂੰ ਪਤਾ ਹੋਣ ਲੱਗ ਗਿਆ ਕਿ ਇੱਥੇ ਕੀ ਹੁੰਦਾ ਅਤੇ ਲੋਕਾਂ ਨੂੰ ਦੱਸਿਆ ਸੀ ਤਾਂ ਸਤਸੰਗ ਕਰਦੇ ਪ੍ਰਭੂ ਯਿਸੂ ਮਸੀਹ ਦੀ, ਔਰ ਤੁਸੀਂ ਵੀ ਆਓ ਸੁਣੋ। ਸਾਡਾ ਆਂਢ ਗੁਆਂਢ ਆਉਣਾ ਸ਼ੁਰੂ ਹੋ ਗਿਆ, ਸੁਣਨਾ ਸ਼ੁਰੂ ਹੋ ਗਿਆ। ਤਾਂ ਪਹਿਲੋਂ ਪਹਿਲ ਚਿੜੀਆ ਬਸਤੀ ਵਿੱਚ ਭਾਈ ਕਾਲਾ ਜੀ ਰਮਦਾਸੀ ਸਿੱਖਾਂ ਦੇ ਵਿੱਚੋਂ, ਉਹਨੇ ਤੋਬਾ ਕੀਤੀ, ਉਹ ਬਚਿਆ। ਉਹਦੇ ਆਪ ਬਹੁਤ ਜ਼ਿਆਦਾ ਬਿਮਾਰ ਸੀ, ਭੂਤਾਂ ਦਾ ਜਕੜਿਆ ਹੋਇਆ ਸੀ। ਉਹਦੇ ਘਰ ਵਾਲੀ ਸੀ ਭੂਤਾਂ ਦੀ ਜਕੜੀ ਹੋਈ ਸੀ, ਉਹ ਠੀਕ ਹੋਈ। ਭੈਣ ਗੁੱਡੀ ਸੀ, ਉਹ ਠੀਕ ਹੋਈ। ਫਿਰ ਹੋਰ ਵੀ ਬਹੁਤ ਸਾਰੇ ਲੋਕ ਚਿੜੀਆ ਬਸਤੀ ਵਿੱਚੋਂ ਭੈਣ ਭਾਈ ਆਏ, ਬਚੇ। ਇਵੇਂ ਜਿਵੇਂ ਪ੍ਰਭੂ ਦਾ ਕੰਮ ਵਧਣਾ ਸ਼ੁਰੂ ਹੋ ਗਿਆ ਔਰ ਅਸੀਂ ਕੰਮ ਕਰਦੇ ਰਹੇ। ਮੈਂ 10 ਸਾਲ ਮੈਂ ਚਿੜੀਆ ਬਸਤੀ ਵਿੱਚ ਸੇਵਾ ਕੀਤੀ। ਚਿੜੀਆ ਬਸਤੀ ਵਿੱਚ ਕੋਈ ਵੀ ਪ੍ਰਭੂ ਯਿਸੂ ਮਸੀਹ ਨੂੰ ਨਹੀਂ ਸੀ ਜਾਣਦਾ। ਉੱਥੇ ਜਦੋਂ ਅਸੀਂ ਆ ਕੇ ਇਹ ਬੀਜ ਬੀਜਿਆ, ਅਸੀਂ ਉੱਥੇ ਆ ਕੇ ਪ੍ਰਭੂ ਦੀ ਗਵਾਹੀ ਦਿੱਤੀ ਅਤੇ ਪ੍ਰਭੂ ਨੇ ਬਹੁਤ ਕੰਮ ਕੀਤੇ ਨੇ। ਫਿਰ ਮੈਂ 10 ਸਾਲ ਉੱਥੇ ਸੇਵਾ ਕਰਨ ਤੋਂ ਬਾਅਦ ਫਿਰ ਮੇਰੇ ਮਨ ਦੇ ਵਿੱਚ ਆਇਆ ਕਿ ਮੈਂ ਚਿੜੀਆ ਬਸਤੀ ਛੱਡ ਕੇ ਮੰਡੀ ਵਿੱਚ ਨੇੜੇ ਜਾਵਾਂ। ਮੈਂ ਨੇੜੇ ਯੋਗ ਆਸ਼ਰਮ, ਰਾਜਾ ਬਸਤੀ, ਇੱਥੇ ਜਗ੍ਹਾ ਦਾ ਮੈਂ 15 ਮਰਲੇ ਇੱਥੇ ਜਗ੍ਹਾ ਲੈ ਲਈ। ਚਿੜੀਆ ਬਸਤੀ ਵਾਲਾ ਮਕਾਨ ਵੇਚ ਕੇ ਫਿਰ ਇੱਥੇ ਘਰ ਪਾ ਲਿਆ ਔਰ ਚਰਚ ਬਣਾਇਆ। ਚਰਚ ਬਣਾ ਕੇ ਪਰਮੇਸ਼ਰ ਦਾ ਘਰ ਬਣਾ ਦਿੱਤਾ ਔਰ ਆਪਣਾ ਘਰ ਵੀ ਬਣਾਇਆ। ਇੱਥੇ ਕੰਮ ਕੀਤਾ ਬਹੁਤ, ਪਰਮੇਸ਼ਰ ਨੇ ਇੱਥੇ ਵੀ ਕੰਮ ਕੀਤਾ। ਆਂਢ ਗੁਆਂਢ ਮੰਡੀ ਵਿੱਚੋਂ, ਨਈਆਂ ਵਾਲੇ ਚੋਂ, ਚਿੜੀਆ ਬਸਤੀ ਚੋਂ ਬਹੁਤ ਸਾਰੇ ਲੋਕਾਂ ਨੂੰ ਪ੍ਰਭੂ ਨੇ ਖਿੱਚਿਆ ਔਰ ਚੰਗੇ ਕੀਤੇ। ਭੂਤਾਂ ਦੇ ਜਕੜੇ, ਬਿਮਾਰ ਚੰਗੇ ਹੋਏ। ਚਰਚ ਭਰਨਾ ਸ਼ੁਰੂ ਹੋ ਗਿਆ। ਉਹ ਤੋਂ ਬਾਅਦ ਨਾਲ ਨਾਲ ਮੈਂ ਡਿਊਟੀ ਵੀ ਕਰਦਾ ਰਿਹਾ, ਪ੍ਰਭੂ ਦੀ ਸੇਵਾ ਵੀ ਕਰਦਾ ਰਿਹਾ, ਘਰਾਂ ਦੇ ਪਿੰਡਾਂ ਦੇ ਵਿੱਚ ਜਾ ਕੇ ਵੀ ਸੰਗਤ ਕਰਦਾ ਰਿਹਾ। ਔਰ ਪਾਸਟਰ ਜੀ ਨੇ ਮੇਰਾ ਮੇਲ ਮਿਲਾਪ ਪਾਸਟਰ ਕਰਮਚੰਦ ਜੀ ਨਾਲ ਵੀ ਕਰਾਇਆ ਹੋਇਆ ਸੀ। ਉਹ ਜਾਂਦੇ ਸੀਗੇ, ਮੈਂ ਉਹਨਾਂ ਨਾਲ ਵੀ ਜਾਂਦਾ ਆਉਂਦਾ ਸੀ। ਉਹਨਾਂ ਤੋਂ ਵੀ ਬਰਕਤ ਲਈ, ਮੈਂ ਆਸ਼ੀਸ਼ ਲਈ। ਉਹਨਾਂ ਨੇ ਮੈਨੂੰ ਫੁੱਲ ਪਾਸਟਰ ਦਾ ਅਹੁਦਾ ਦਿੱਤਾ, ਉਹਨਾਂ ਨੇ ਮੈਨੂੰ ਮਾਸਾ ਕੀਤਾ। ਔਰ ਮੈਂ ਇਸ ਪਿੰਡ ਵਿੱਚ ਅਤੇ ਨਈਆਂ ਵਾਲੇ ਵਿੱਚ, ਚਿੜੀਆ ਬਸਤੀ ਵਿੱਚ, ਗੋਨਿਆਣੇ ਮੰਡੀ ਵਿੱਚ ਪ੍ਰਭੂ ਦਾ ਮਹਿਮਾ ਕੀਤੀ ਔਰ ਸੰਗਤ ਕੀਤੀ, ਲੋਕਾਂ ਨੂੰ ਬਚਾਇਆ। ਹੁਣ ਮੇਰੀ ਫੈਮਿਲੀ ਵੱਡੀ ਹੋ ਗਈ, ਮੇਰੇ ਬੱਚੇ ਵੱਡੇ ਹੋ ਗਏ, ਪਰਿਵਾਰ ਵੱਡਾ ਹੋ ਗਿਆ। ਪੁਰਾਣਾ ਘਰ ਜਿਹੜਾ ਇਹ ਮੈਂ ਆਪਣੇ ਬੱਚਿਆਂ ਨੂੰ ਦੇ ਦਿੱਤਾ, ਮੇਰੇ ਬੱਚੇ ਰਹਿੰਦੇ ਨੇ। ਉਹ ਚਰਚ ਜਿਹੜਾ ਸੀ ਮੈਂ ਬਣਾਇਆ, ਉਹ ਵੀ ਮਤੀ ਨੂੰ ਦੇ ਦਿੱਤਾ, ਬੇਟੇ ਨੂੰ। ਚਲੋ ਤੁਸੀਂ ਪਰਮੇਸ਼ਰ ਦੀ ਮਹਿਮਾ ਕਰੋ। ਮੈਂ 30 ਮਰਲੇ ਜਗ੍ਹਾ ਮੈਂ ਹੋਰ ਇਹਦੇ ਫਾਟਕ ਦੇ ਨੇੜੇ ਲੈ ਲਈ। ਮੈਂ ਇੱਥੇ ਘੁਮਿਆਰਾਂ ਦੇ ਘਰ ਦੇ ਸਾਹਮਣੇ ਰੋਸ਼ਨ ਲਾਲ ਪੈੜਾ ਵਾਲਾ, ਇਹਦੇ ਨਾਲ ਘਰ ਬਣਾਇਆ ਅਤੇ ਇੱਥੇ ਵੀ ਮੈਂ ਆਪਣਾ ਨਵਾਂ ਚਰਚ ਬਣਾ ਲਿਆ। ਮੈਂ ਹੁਣ ਨਵੇਂ ਚਰਚ ਵਿੱਚ ਰਹਿੰਦਾ ਹਾਂ, ਨਵੇਂ ਘਰ ਵਿੱਚ ਰਹਿੰਦਾ ਹਾਂ। ਇੱਥੇ ਬਹੁਤ ਸਾਰੇ ਲੋਕਾਂ ਨੂੰ ਬਚਾਇਆ ਅਤੇ ਗਵਾਹੀ ਦਿੱਤੀਆਂ। ਪ੍ਰਭੂ ਨੇ ਬਹੁਤ ਸਾਰਾ ਮੇਰੇ ਦੁਆਰਾ ਕੰਮ ਕੀਤਾ, ਬਹੁਤ ਸਾਰੇ ਲੋਕਾਂ ਨੂੰ ਨਵੀਂ ਜ਼ਿੰਦਗੀ, ਨਵਾਂ ਜੀਵਨ ਦਿੱਤਾ। ਇਸੇ ਤਰ੍ਹਾਂ ਪਰਮੇਸ਼ਰ ਸਾਨੂੰ ਬਚਾਇਆ ਔਰ ਮੈਨੂੰ ਪਰਮੇਸ਼ਰ ਨੇ ਬਿਲਕੁਲ ਗਰੀਬੀ ਤੋਂ ਚੁੱਕਿਆ। ਅਤੇ ਬਚਨ 'ਚ ਲਿਖਿਆ, ਮੈਂ ਗਰੀਬੀ ਤੋਂ ਚੁੱਕਦਾ ਹਾਂ ਅਤੇ ਭਗਵੰਤਾ ਵਿੱਚ ਪਾ ਦਿੰਦਾ ਹਾਂ। ਸੱਚਮੁੱਚ ਮੇਰੇ ਪਰਮੇਸ਼ਰ ਨੇ ਮੈਨੂੰ ਗਰੀਬੀ ਤੋਂ ਚੁੱਕਿਆ ਅਤੇ ਭਗਵੰਤਾ ਵਿੱਚ ਪਾ ਦਿੱਤਾ।
ਅੱਜ ਮੇਰੇ ਕੋਲੇ ਵਧੀਆ ਘਰ ਹੈ, ਮੇਰੇ ਬੇਟਿਆਂ ਕੋਲੇ ਗੱਡੀਆਂ ਕਾਰਾਂ ਨੇ, ਮੇਰੇ ਕੋਲੇ ਵੀ ਬਸ ਵਧੀਆ ਸੋਹਣਾ ਘਰ, ਚਰਚ ਹੈ, ਦੋ ਮੋਟਰਸਾਈਕਲ ਖੜ੍ਹੇ ਨੇ। ਕਿ ਇਹ ਮੇਰੀ ਜ਼ਿੰਦਗੀ ਅਤੇ ਮੇਰੇ ਜੀਵਨ ਦੀ ਗਵਾਹੀ ਹੈ। ਔਰ ਤੁਸੀਂ ਵੀ ਆਓ, ਨਿਹਚਾ ਕਰੋ ਪ੍ਰਭੂ ਦੇ ਉੱਤੇ, ਤੁਸੀਂ ਵੀ ਬਚਾਏ ਜਾ ਸਕਦੇ ਹੋ। ਪਰਮੇਸ਼ਰ ਤੁਹਾਨੂੰ ਵੀ ਚੰਗਾ ਕਰੇਗਾ। ਕੋਈ ਦੁਖੀ ਦੇ ਵਿੱਚ ਹੈ, ਕੋਈ ਬਿਮਾਰੀ ਦੇ ਵਿੱਚ ਹੈ, ਕੋਈ ਪਰੇਸ਼ਾਨੀ ਦੇ ਵਿੱਚ ਹੈ, ਔਰ ਤੁਸੀਂ ਮੇਰੇ ਨਾਲ ਸੰਪਰਕ ਕਰੋ। ਮੇਰਾ ਨੰਬਰ ਹੈ ਜਿਹੜਾ 94 630 78562 ਹੈ। ਇਸ ਨੰਬਰ 'ਤੇ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਮੈਂ ਤੁਹਾਡੇ ਲਈ ਦੁਆ ਕਰਾਂਗਾ, ਮੈਂ ਤੁਹਾਡੇ ਲਈ ਪ੍ਰਾਰਥਨਾ ਕਰਾਂਗਾ, ਪ੍ਰਭੂ ਯੀਸ਼ੂ ਜੀ ਤੁਹਾਨੂੰ ਚੰਗਾ ਕਰੇਗਾ। ਇਹ ਮੇਰੇ ਜੀਵਨ ਦੀ ਗਵਾਹੀ ਹੈ ਔਰ ਮੈਂ ਸਾਰਿਆਂ ਨੂੰ ਇਹ ਗਵਾਹੀ ਦਿੰਦਾ ਅਤੇ ਮੈਂ ਆਪਣੇ ਜੀਵਨ ਬਾਰੇ ਦੱਸਿਆ। ਮੈਂ ਚਾਹੁੰਦਾ ਕਿ ਤੁਸੀਂ ਮੇਰੀ ਗਵਾਹੀ ਨੂੰ ਜ਼ਰੂਰ ਸੁਣਿਆ ਹੋਊਗਾ ਅਤੇ ਸੁਣੋਗੇ, ਔਰ ਪ੍ਰਭੂ ਤੁਹਾਨੂੰ ਬਰਕਤ ਦੇ ਔਰ ਪ੍ਰਭੂ ਤੁਹਾਨੂੰ ਆਸ਼ੀਸ਼ ਦੇਵੇ ਔਰ ਤੁਹਾਨੂੰ ਪਰਮੇਸ਼ਰ ਚੰਗਾ ਕਰੇ। ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਕੀ, ਜੈ ਮਸੀਹ ਕੀ।